ਅੱਜ ਮੈਂ ਤੁਹਾਡੇ ਨਾਲ ਚਰਚਾ ਕਰਨਾ ਚਾਹੁੰਦਾ ਜਿਹੜੀਆਂ 8 ਲੋਕ ਸਭਾ ਦੀਆਂ ਸੀਟਸ ਕੱਲ ਆਮ ਆਦਮੀ ਪਾਰਟੀ ਨੇ ਅਨਾਉਂਸ ਕੀਤੀਆਂ ਹਾਲਾਂਕਿ ਟਿਕਟਸ ਦੇਣੀਆਂ ਸੀਟਾਂ ਦੇਣੀਆਂ ਹਰ ਪਾਰਟੀ ਦਾ ਆਪਣਾ ਅਧਿਕਾਰ ਖੇਤਰ ਆ ਪਰੰਤੂ ਜੇ ਆਪਾਂ 8 ਟਿਕਟਾਂ ਨੂੰ ਐਨਾਲਾਈਜ਼ ਕਰੀਏ ਉਹਦੇ ਵਿੱਚ ਦੋ ਤਾਂ तितਲੀਆਂ ਨੇ ਇਹ तितਲੀ ਸ਼ਬਦ ਮੈਂ ਭਗਵੰਤ ਮਾਨਦਾ ਹੀ ਵਰਤਿਆ ਕਿ ਮੇਰਾ ਯਾਰ तितਲੀਆਂ ਵਰਗਾ ਕਦੀ ਕਿਸ ਫੁੱਲ ਤੇ ਕਦੀ ਕਿਸ ਫੁੱਲ ਤੇ ਮਤਲਬ ਇਹਨਾਂ ਨੂੰ Uh, 2014 ਤੋਂ ਲੈ ਕੇ ਹੁਣ ਤੱਕ 10 ਸਾਲਾਂ ਦੇ ਵਿੱਚ ਆਪਣਾ ਕੋਈ ਯੋਗ ਉਮੀਦਵਾਰ ਨਹੀਂ ਲਾਪੇ ਤਾਂ ਦੂਜੀਆਂ ਪਾਰਟੀਆਂ ਤੋਂ ਉਮੀਦ ਉਮੀਦਵਾਰ ਪੁੱਟ-ਪੁੱਟ ਕੇ ਉਹਨਾਂ ਦੀ ਡਿਫੈਕਸ਼ਨ ਕਰਾ-ਕਰਕੇ ਇਹ ਤਿਤਲੀਆਂ ਪੇਸ਼ ਕਰ ਰਹੇ ਨੇ। ਜਲੰਧਰ ਲੋਕ ਸਭਾ ਵਿੱਚ ਯਾਦ ਰਹੇ ਕਿ ਜੋ ਜਿੰਨੀ ਚੋਣ ਹੋਈ ਸੀ ਉਦੋਂ ਵੀ ਇਹਨਾਂ ਨੇ ਕਾਂਗਰਸ ਦੀ ਤਿਤਲੀ ਪੁੱਟੀ ਸੀ। ਕਿ ਉਸ ਨੂੰ ਸਰਕਾਰੀ ਤੰਤਰ ਦੇ ਨਾਲ ਜਿੰਨੀ ਚੋਣ ਜਿੱਤ ਕੇ ਸੀ। ਲੇਕਿਨ ਜਿਹੜੇ 8 ਉਮੀਦਵਾਰ ਕੱਲ ਐਲਾਨੇ ਨੇ ਇਹਨਾਂ ਵਿੱਚ ਜਿਹੜੀਆਂ तितਲੀਆਂ ਕਾਂਗਰਸ ਦੀਆਂ ਤਾਜ਼ੀਆਂ ਪੁੱਟ ਕੇ ਲਿਆ ਕੇ ਖੜੀਆਂ ਕਰਦੀਆਂ ਇੱਕ ਤਾਂ ਇਹ ਵਿਸ਼ਾ ਜਦੋਂ ਮੈਂ ਤੁਹਾਡਾ ਨਾਲ ਗੱਲ ਕਰ ਰਿਹਾ ਹੁਣੇ-ਹੁਣੇ ਖਬਰ ਆਈ ਆ ਕਿ ਸਾਡਾ ਇੱਕ ਇੱਕ तितਲੀ ਹੋਰ ਪੁੱਟਲੀ ਕਾਂਗਰਸ ਦਾ ਡਾਕਟਰ ਰਾਜਕੁਮਾਰ ਚੱਬੇਵਾਲ ਜਿਹੜਾ ਡਿਪਟੀ ਲੀਡਰ ਪੰਜਾਬ ਵਿਧਾਨ ਸਭਾ ਚ ਐਮ ਐਲ ਏ ਹਲਕਾ ਚੱਬੇਵਾਲ ਤੋਂ ਆ ਉਹਨੂੰ ਲਿਆਂਦਾ ਤੇ ਨਾਲ ਹੀ ਅਨਾਉਂਸ ਕਰਤਾ ਕਿ ਇਹ ਸਾਡਾ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਉਮੀਦਵਾਰ ਹੋਵੇਗਾ ਤਿੰਨ तितਲੀਆਂ ਹੋ ਗਈਆਂ ਤਾਜ਼ੀਆਂ ਇਸ ਸਿਲੈਕਸ਼ਨ ਚ ਚੌਥੀ ਰਿੰਕੂ ਤਾਂ ਅੱਗੇ ਆਜੋ ਤੁਸੀਂ ਇਹਨਾਂ ਨੇ ਇੱਕ ਕਮੀਡੀਅਨ ਜਿਹੜਾ ਕਰਮਜੀਤ ਅਨਮੋਲ ਕਿ ਕੁਝ ਇਸ ਤਰ੍ਹਾਂ ਨਾਮ ਹੈਗਾ ਉਹਨਾਂ ਦਾ ਉਹ ਠੀਕ ਹੈ ਅੱਛਾ ਕਲਾਕਾਰ ਆ ਸਾਡਾ ਕੋਈ ਗੱਲ ਨਹੀਂ ਹੈਗੀ ਲੇਕਿਨ ਕਲਾਕਾਰਾਂ ਦੀ ਆਉਟਪੁੱਟ ਕੀ ਹੈ ਦੀ ਪੰਜਾਬ ਦੀ ਰਾਜਨੀਤੀ ਸਨੀ ਦਿਓਰ ਨੇ ਉਹ ਹਸ਼ਰ ਕੀਤਾ ਸਾਡੇ ਪੰਜਾਬ ਦਾ ਮਾਫ ਕਰਨਾ ਚਾਹੁੰਦਾ ਲੱਗਾ ਭਗਵੰਤ ਮਾਨ ਦੀ ਜਿਹੜੀ ਸਾਥ ਜਿਹੜੀ ਉਸ ਦੀ ਇੱਕ ਦੂਜਿਆਂ ਨੂੰ ਟਿਚਰਾ ਕਰਨ ਦੀ ਬਹੁਤ ਛੋਟੇ ਪੱਧਰ ਦੀ ਇੱਕ ਜਿਦਾ ਗਲੀ ਲੈਵਲ ਦੀ ਮੁਹੱਲਾ ਲੈਵਲ ਦੀ ਜਿਹੜੀ ਉਹ ਰਾਜਨੀਤੀ ਵਿਧਾਨ ਸਭਾ ਦੇ ਵਿੱਚ ਚੱਲਾਈ ਨਾ ਤਿਤਲੀਆਂ ਦਾ ਸ਼ਬਦ ਭਗਵੰਤ ਮਾਨ ਸਿੰਘ ਜੀ ਤੁਸੀਂ ਕੱਢਿਆ ਸੀ ਹੁਣ ਧੁੱਕ ਗਿਆ ਤੁਹਾਡੇ ਉੱਤੇ ਆਜੀ ਲਿਸਟ ਵਿੱਚ ਤੁਸੀਂ ਤਿੰਨ ਤਿਤਲੀਆਂ ਲੈਣ ਲੀਆਂ ਨੇ ਤਿੰਨ ਹੋ ਗਈਆਂ ਤੁਹਾਡੀਆਂ ਤੇ ਚੌਥਾ ਹੋ ਗਿਆ ਤੁਹਾਡਾ ਕਮੇਡੀਅਨ ਔਰਮੈਂ ਇੰਟਰਵਿਊ ਸੁਣ ਕੇ ਉਹ ਕਹਿੰਦਾ ਜੀ ਮੈਂ ਆਪਣਾ ਹਲੇ ਸਾਰਾ ਕੰਮ ਕਾਰ ਪੋਸਟਪੋਨ ਕੀਤਾ ਮੈਂ ਡੇਟਾ ਪੋਸਟਪੋਨ ਕਰ ਦਿੱਤਾ ਉਹ ਲੋਕ ਕਲਾਕਾਰੀ ਨਹੀਂ ਛੱਡੇਗਾ ਨਾ ਉਹ ਆਪਣੀ ਫਿਲਮਾਂ ਆਪਣੇ ਗੀਤ ਸੰਗੀਤ ਉਹਦਾ ਕਮਾਈ ਦਾ ਸਾਧਨ ਹੈਗਾ ਵਾ ਫਿਰ ਤੂੰ ਸੇਮ ਸਿਚੁਏਸ਼ਨ ਚ ਆ ਜਾਣਗੇ ਇੱਕ ਤਾਂ ਹੋ ਗਿਆ ਜੀ ਇਹ ਕਮੇਡੀਅਨ ਪੰਜ ਸਿਟਿੰਗ ਸਿਟਿੰਗ ਮਨਿਸਟਰਸ ਤੁਸੀਂ ਅੰਦਾਜ਼ਾ ਲਾ ਲਓ ਕਿ ਐ ਐਮਐਲਏ ਵੀ ਇਹੀ ਬੰਦੇ ਕੁਲਦੀਪ ਢਾਲੀਵਾਲ ਔਰ ਮੀਥੇਰ ਤੇ ਲਾਲਜੀਤ ਭੁੱਲਰ ਐਮਐਲਏ ਵੀ ਇਹਨਾਂ ਨੂੰ ਬਣਾਇਆ ਗਿਆ ਫਿਰ ਮਨਿਸਟਰਾਂ ਨੇ ਇਹਨਾਂ ਨੂੰ ਬਣਾਇਆ ਗਿਆ ਤੇ ਉਹ ਲੋਕ ਸਭਾ ਦੇ ਵਿੱਚ ਵੀ ਇਹ ਉਮੀਦਵਾਰ ਹੋਣਗੇ ਤੋ ਹੁ ਮੇਰਾ ਸਵਾਲ ਸਾਡੇ ਸਤਕਾਰਯੋਗ ਆਮ ਆਦਮੀ ਪਾਰਟੀ ਦੇ ਜਜ਼ਬਤੀ ਇਮੋਸ਼ਨਲ ਸੈਂਟੀਮੈਂਟਲ ਵੋਲੰਟੀਅਰਸ ਨਾਲ ਕਿਉਂਕਿ ਮੈਂ ਕੰਮ ਕੀਤਾ ਨਾ ਨਾ ਮੈਨੂੰ ਪਤਾ ਹੈ ਨਾ ਬਹੁਤ ਅੱਛੇ ਲੋਕ ਵੀ ਹੈਗੇ ਨੇ ਇਸ ਇਹ ਨਹੀਂ ਕਿ ਸਾਰੇ ਭੇਡਾਂ ਨੇ ਸਾਰੇ ਸੋਸ਼ਲ ਮੀਡੀਆ ਤੇ ਆਣ ਕੇ ਲੜ ਰਹੇ ਨੇ ਗਾਣਾ ਗਾ ਰਹੇ ਨੇ ਉਹ ਵੀ ਵਰਗੇ ਗਾਇਕ ਉਹ ਤਾਂ ਹੈਗਾ ਬਿਲਕੁਲ ਅੰਧਪਗਤ ਲੇਕਿਨ ਬਹੁਤ ਸਾਰੇ ਅੱਛੇ ਜੱਟਾਂ ਨੇ ਆਪਣੇ ਕੰਮਕਾਜ ਛੱਡੇ ਜਿਨ੍ਹਾਂ ਨੇ ਖੇਤੀਆਂ ਛੱਡੀਆਂ ਜਿਨ੍ਹਾਂ ਨੇ ਕਈਆਂ ਨੇ ਆਪਣੀ ਸਿਟੀਜ਼ਨਸ਼ਿਪ ਛੱਡੀ ਪੰਜਾਬ ਚ ਆਏ ਇਹਨਾਂ ਨੇ ਬਹੁਤ ਮਿਹਨਤ ਕੀਤੀ ਵਸਤੇ ਚੱਕੇ ਤਰੀਆਂ ਵਛਾਈਆਂ ਪਰਚੇ ਦਰਜ ਕਰਾਏ ਪਿੰਡ 'ਚ ਦੁਸ਼ਮਣੀ ਪਾਲੀ ਉਹ ਕਿੱਥੇ ਨੇ ਕਿਸੇ ਮੈਂ ਤੁਹਾਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਹਾਡੀ ਵਾਰੀ ਕਿਦਾਂ ਆਵੇਗੀ ਮਤਲਬ ਤਿਤਲੀਆਂ ਦੀ ਵਾਰੀ ਆਵੇਗੀ ਰਿੰਕੂ ਦੀ ਫਿਰ ਆਪਣੇ ਤੁਹਾਡੇ ਹੁਣੇ ਤਾਜ਼ੇ ਰਾਜਕੁਮਾਰ ਚੱਬੇਵਾਲ ਦੀ ਪਹਿਲਾਂ ਤਿਤਲੀਆਂ ਦੀ ਵਾਰੀ ਆਵੇਗੀ ਡਿਫੈਕਟਰਸ ਦੀ ਵਾਰੀ ਆਵੇਗੀ ਤੇ ਫਿਰ ਉਸ ਬਾਅਦ ਮੰਤਰੀਆਂ ਦੀ ਆਵੇਗੀ ਤੇ ਫਿਰ ਜਾ ਕੇ ਉਹ ਸੋਚਣ ਕਿ ਕੋਈ ਆਮ ਆਦਮੀ ਹੁਣ ਆਜੋ ਪਿੱਛੇ ਆਮ ਆਦਮੀ ਪਾਰਟੀ ਦਾ ਆਈਡੀਓਲੋਜੀ ਕੀ ਹੈ अरविंद केजरीवाल ਤੇ ਭਗਵੰਤ ਮਾਨ ਜੋ ਅੰਨਾ ਹਜ਼ਾਰੇ ਮੂਵਮੈਂਟ ਚੋਂ ਪੈਦਾ ਹੋਏ ਉੱਥੇ ਉਹਨਾਂ ਨੇ ਗੱਲ ਫੈਦਾ ਕੀਤਾ ਕਿ ਅਸੀਂ ਤਾਂ ਯਾਰ ਇੱਕ ਸਾਧਾਰਨ ਬੰਦਿਆਂ ਦੀ ਪਾਰਟੀ ਬਣ ਕੇ ਚੱਲਾਂਗੇ ਆਮ ਜਿਹੇ ਬੰਦੇ ਲਿਆਇਆ ਕਰਾਂਗੇ ਅਸੀਂ ਵੀਆਈਪੀ ਕਲਚਰ ਸ਼ਾਨ ਕਰਾਂਗੇ ਅਸੀਂ ਗੱਡੀਆਂ ਮੋਟਰਾਂ ਨਹੀਂ ਲਵਾਵਾਂਗੇ ਅਸੀਂ ਘਰ ਕੋਠੀਆਂ ਨਹੀਂ ਲਵਾਵਾਂਗੇ ਅਸੀਂ ਸਿਕਿਉਰਿਟੀ ਗਾਰਡ ਨਹੀਂ ਲਵਾਵਾਂਗੇ ਪਹਿਲਾਂ ਤਾਂ ਰੱਜ ਕੇ ਤੁਰਿਆ ਅੱਜ अरविंद केजरीवाल ਕੋਲ 2 Z+ ਸਿਕਿਉਰिटीज ਹੈ ਇੱਕ ਨੈਸ਼ਨਲ ਲੈਵਲ ਤੇ ਇੱਕ ਪੰਜਾਬ ਦੇ ਕਮਾਂਡੋ ਤੋਂ 2-2 ਕਰੋੜ ਦੀਆਂ ਗੱਡੀਆਂ ਤੇ ਚੜ ਰਹੇ ਨੇ ਔਰ ਪੰਜਾਬ ਦੇ ਵਿੱਚ ਭਗਵੰਤ ਮਾਨ ਦੇ ਕੋਲ 1000 ਤੋਂ ਉੱਤੇ ਸਿਕਿਉਰਿਟੀ ਪੈਰਾਫਨੀ ਲਿਆ ਉਹਦੀ ਮਾਤਾ ਜੀ ਕੋਲ ਅਲੱਗ ਨੇ ਉਹਦੀ ਭੈਣ ਜੀ ਕੋਲ ਅਲੱਗ ਨੇ ਉਹਦੀ ਜਿਹੜੀ ਘਰੋਂ ਹੈਗੀ ਬੀਬੀ ਡਾਕਟਰ ਗੁਰਪ੍ਰੀਤ ਕੌਰ ਉਹਦੇ ਕੋਲ ਅਲੱਗ ਨੇ ਤੇ ਇਹਦੇ ਕੋਲ ਇੰਨੀ ਸ਼ਾਨੋ ਸ਼ੌਕਤ ਹੈ ਜਦੋਂ ਕਿਤੇ ਜਾਂਦੇ ਨੇ ਸਾਰਾ ਸ਼ਹਿਰ ਬੰਦ ਕਰ ਦਿੰਦੇ ਨੇ ਕਰਫਿਊ ਲਾ ਦਿੰਦੇ ਨੇ 144 ਲਾ ਦਿੰਦੇ ਨੇ ਕੱਲ ਤੁਸੀਂ ਦੇਖਿਆ ਸਾਰੇ ਜਦੋਂ ਗਏ ਨੇ ਕਿਸੇ ਡਿਸਟ੍ਰਿਕਟ ਹੈੱਡਕੁਆਰਟਰ ਦੇ ਉੱਤੇ ਸ਼ਾਫਰੀਦਕੋਟ ਸਿਕਾ ਤੇ ਸਾਡੇ ਪੱਤਰਕਾਰਾਂ ਨੇ ਜਿਹੜੇ ਆਰਗੇਨਿਕ ਮੀਡੀਆ ਉਹਨਾਂ ਨੇ ਦਿਖਾਤਾ ਸਾਰਾ ਕੁਝ ਮਤਲਬ ਰੱਜ ਕੇ ਧਜੀਆਂ ਉਡਾਈਆਂ ਆਪਣੇ ਹੀ ਉਸ ਵੀਆਈਪੀ ਕਲਚਰ ਦੇ ਵਹਿ ਦੇ ਦੀਆਂ ਗੱਡੀਆਂ ਮੋਟਰਾਂ ਦੀਆਂ ਕੂਟੀਆਂ ਕਾਰਾਂ ਦੀਆਂ ਇੰਨਾ ਤਾਂ ਸਾਨੂੰ ਸ਼ੌਕਤ ਹੈ ਜਿੰਨਾ ਮਰਜੀ ਕਈ ਚ ਲੋਕ ਕੈਪਟਨ ਅਮਰਿੰਦਰ ਸਿੰਘ ਜਿਹੜਾ ਅਸਲ ਰਜਵਾੜਾ ਸੀਗਾ ਜਾਂ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਜਿਹੜੇ ਅਰਸੇ ਤੋਂ ਰਾਜਨੀਤੀ ਸੀਗੇ ਇੰਨਾ ਤਾਂ ਇੰਨੀ ਸਾਨੂੰ ਸ਼ੌਕਤ ਇੰਨਾ ਤਾਂ ਨੰਗਾ ਨਾਚ ਵੀਆਈਪੀ ਕਲਚਰ ਦਾ ਉਹਨਾਂ ਨੇ ਨਹੀਂ ਕੀਤਾ ਜੋ ਹੁਣ ਇਹ ਅਖੌਤੀ ਸੋ ਕਾਲਡ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਪਹਿਲਾਂ ਉਹ ਥੋੜਿਆ ਰੱਜ ਕੇ ਇਹਨਾਂ ਨੇ ਕਲਚਰ ਫਿਰ ਕਿੰਦੇ ਸੀ ਜੀ ਅਸੀਂ ਤਾਂ ਬਿਲਕੁਲ ਦਰਿਆ ਮਛਾਉਣ ਵਾਲੇ ਬਿਲਕੁਲ ਸਾਦੇ ਜਿਹੇ ਬੰਦੇ ਰੇੜੀਆਂ ਵਾਲੇ ਪੈਂਚਰਾ ਵਾਲੇ ਲੈ ਕੇ ਆਇਆ ਕਰਾਂਗੇ ਕਿੱਥੇ ਨੇ ਪੈਂਚਰਾਂ ਵਾਲੇ ਭਗਵੰਤ ਸਿੰਘ ਮਾਨ ਜਿਹੜੀ ਅੱਠ ਆਪਣੀਆਂ ਲਿਸਟ ਜਾਰੀ ਹੋਈ ਆ ਉਹਨਾਂ ਚ ਕਿਹੜਾ ਪੈਂਚਰ ਵਾਲਾ ਵਾ ਕਿਹੜਾ ਆਮ ਆਦਮੀ ਕਿਹੜਾ ਸਾਦਾ ਕਿਸਾਨ ਹੈ ਕਿਹੜਾ ਦੁਕਾਨਦਾਰ ਹੈ ਕਿਹੜਾ ਵਰਗ ਦੇ ਲੋਕਾਂ ਨੂੰ ਤੁਸੀਂ ਟਿਕਟਾ ਦਿੱਤੀਆਂ ਕਰੀਂ ਚਾਹ ਫਾਗੇ ਇੱਥੇ ਬਸ ਨਹੀਂ ਹੁਣ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਪੰਜਾਬ ਚ ਕਹਿੰਦੇ ਜੇ ਅਸੀਂ ਰੰਗਲਾ ਪੰਜਾਬ ਕਰ ਦਿੱਤਾ ਕਿ ਐਨਐਸਸੀ ਲਾ ਕੇ ਆਪਣੇ ਹੀ ਨੌਜਵਾਨਾਂ ਨੂੰ ਦਿਗਰੂਗੜ੍ਹ ਭੇਜ ਕੇ ਅਸਾਮ ਭੇਜ ਕੇ ਉਹਨਾਂ ਦੀ ਨਸਲ ਕੁਸ਼ੀ ਕਰਕੇ ਭਾਜਪੀ ਦੇ ਇੱਕ ਭਾਜਪੀ ਨੂੰ ਪਲੇਟ ਵਿੱਚ ਰੱਖ ਕੇ ਕਿ ਇਸ ਪ੍ਰੋਟੰਗਲਾ ਪੰਜਾਬ ਕਹਿੰਦੇ ਨੇ ਅੱਜ ਉਹ ਸਾਰਾ ਪਰਿਵਾਰ ਅਮਰਿਤਪਾਲ ਸਿੰਘ ਭਾਈ ਅਮਰਿਤਪਾਲ ਸਿੰਘ ਖਾਲਸਾ ਔਰ ਬੁੱਕਣਵਾਲ ਗੁਰਮੀਤ ਸਿੰਘ ਭਾਈ ਗੁਰਮੀਤ ਸਿੰਘ ਬੁੱਕਣਵਾਲ ਦੀ ਮਾਤਾ ਸਮੇਤ 50 ਬੰਦੇ ਉਹ ਖੜਤਾਲ ਤੇ ਜੇਲ੍ਹ ਦੇ ਅੰਦਰ ਤੇ ਬਾਹਰ ਉਹਨਾਂ ਦੀਆਂ ਔਰਤਾਂ ਬੈਠੀਆਂ ਹੋਣੇ ਉਹਨਾਂ ਦੀ ਜਾਨ ਨਿਕਲ ਰਹੀ ਆ ਪਰ ਤੁਮਨ ਤੁਮਨ ਨੂੰ ਕੋਈ ਫਰਕ ਨਹੀਂ ਪਾ ਉਹ ਉਹੀ ਟਿੱਚਰਾਂ ਉਹੀ ਗੱਲਾਂ ਤੇ ਪਨਪ੍ਰੀਤ ਜਿਹੜਾ ਹੱਕ ਕਰ ਮਿੱਟ ਚ ਕਰ ਤੇ ਮੌਤ ਮੋੜੇ ਖੜੀ ਮਨਪ੍ਰੀਤ ਦੇ ਮੁਤਲਕ ਇਹਦਾ ਕਿ ਉਹਦੇ ਹਾਰਟ ਦਾ ਇਸ਼ੂ ਆ ਮਤਲਬ ਕਿ ਇਸ ਲੈਵਲ ਤੱਕ ਆਦਮੀ ਗਿਰ ਸਕਦਾ ਆ ਜੇ ਕਿਸੇ ਨੂੰ ਆਈ ਗਿਆ ਕੋ ਹਾਰਟ ਦਾ ਇਸ਼ੂ ਕਾਨੂੰ ਕਿਸੇ ਨੂੰ ਆ ਸਕਦਾ ਭਗਵਾਨ ਨੂੰ ਵੀ ਆ ਸਕਦਾ ਵਾ ਤੇ ਆਪਾਂ ਹਾਰਟ ਦਾ ਕਿਸੇ ਨੂੰ ਪ੍ਰੋਬਲਮ ਹਾਰਟ ਅਟੈਕ ਹੋਵੇ ਜਾਂ ਉਹਦੇ ਸਟੈਂਟ ਪੈਂਟ ਤਾਂ ਆਪਾਂ ਇਹਦੇ ਤੇ ਵੀ ਮਜ਼ਾਕ ਕਰਨਾ ਕਿਸੇ ਦਾ ਆ ਇਹਨਾਂ ਸੇ ਲਾ ਕੇ ਜਿਹੜਾ ਇਹਨਾਂ ਨੇ ਸਾਡੇ ਨਾਲ ਤੂਕ ਮਾਇਆ ਸਿੱਖਾਂ ਦੇ ਨਾਲ ਇਹਦਾ ਜਵਾਬ ਇਸ ਕਚਹਿਰੀ ਦੇ ਵਿੱਚ ਇਹਨਾਂ ਨੂੰ ਦੇਣਾ ਪਵੇਗਾ ਬੰਦੀ ਸਿੰਘਾਂ ਦਾ ਮੋਰਚਾ ਲੱਗਾ ਮੋਹੱਲੀ ਦੇ ਵਿੱਚ ਅਰਸੇ ਤੋਂ ਬੈਠੇ ਹੋਏ ਨੇ ਜਿਹੜੀਆਂ ਸਜ਼ਾਵਾਂ ਕੰਪਲੀਟ ਕਰ ਚੁੱਕੇ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੂਲਰ ਦਾ ਕੇਸ ਇਹਨਾਂ ਦੇ ਕੋਲ ਦਿੱਲੀ ਦੀ ਮੁੱਖ ਮੰਤਰੀ ਦੇ ਟੇਬਲ ਦੇ ਉੱਤੇ ਪਿਆ ਨਾਥਿੰਗ ਐਟ ਆਲ ਉਹਨਾਂ ਦੀ ਪ੍ਰਵਾਇ ਨਹੀਂ ਕੀਤੀ ਕਿ ਬੰਦੀ ਸਿੰਘ ਵੀ ਕੋਈ ਚੀਜ਼ ਹੈਗੇ ਨੇ ਉਹ ਸਜ਼ਾਵਾਂ ਕਰ ਚੁੱਕੇ ਨੇ ਕਟਪੂਰੀਆਂ ਇਹਦਾ ਫਰਜ਼ ਬਣਦਾ ਸੀ ਕਿ ਮੈਂ ਭਾਜੀਪੀ ਦੇ ਨਾਲ ਉਹਨਾਂ ਦੀ ਗੱਲ ਪ੍ਰਾਈਮ ਮਿਨਿਸਟਰ ਤੇ ਅਮਿਤ ਸ਼ਾਹ ਦੇ ਨਾਲ ਚੱਕਾਂ ਕਿਸਾਨੀ ਅੰਦੋਲਨ ਹੋ ਰਿਹਾ ਇੱਕ ਪਾਸੇ ਸਾਡੇ ਪੰਜਾਬ ਦੇ ਕੱਗਰ ਦਰਿਆ ਦੇ ਪੁਲ ਦੇ ਉੱਤੇ ਸਾਡੀ ਟੈਰਿਟਰੀਜ਼ ਅੰਦਰ ਵੱੜ ਕੇ ਮਤਲਬ ਸਾਡੇ ਸੂਪੇ ਦੇ ਵਿੱਚ ਡਾਕਾ ਮਾਰ ਕੇ ਹਰਿਆਣਾ ਪੁਲਿਸ ਨੇ ਉਥੋਂ ਡਰੋਨਾ ਰਾਹੀਂ ਸਾਡੇ ਤੇਰ ਗੈਸ ਛੱਡ ਕੇ ਤੇ ਸਾਡੇ ਕਿਸਾਨ ਸੈਂਕੜੇ ਕਿਸਾਨ ਫੱਟੜ ਕੀਤੇ ਸੀਰੀਅਸਲੀ ਇੰਜਰ ਕੀਤੇ ਜਰਨਲਿਸਟ ਵੀ ਇੰਜਰ ਹੋਇਆ ਉਹਦੇ ਵਿੱਚ ਸਾਡੇ ਸੈਂਕੜੇ ਟਰੈਕਟਰ ਭੰਨੇ ਹਰਿਆਣਾ ਪੁਲਿਸ ਨੇ ਵੜ ਕੇ ਗੋਲੀ ਮਾਰ ਕੇ ਸ਼ੁਭਕਰਨ ਦੇ ਪਿੱਛੇ ਸਿਰ ਦੇ ਵਿੱਚ ਹਰਿਆਣਾ ਪੁਲਿਸ ਨੇ ਇੱਕ ਨੌਜਵਾਨ ਦੀ ਹੱਤਿਆ ਕਰ ਦਿੱਤੀ 10 ਦਿਨ ਬਾਅਦ ਐਫਆਈਆਰ ਦਰਜਿਆ ਜ਼ੀਰੋ ਐਫਆਈਆਰ ਅਣਪਛਾਤੇ ਬੰਦਿਆਂ ਦੇ ਖਿਲਾਫ ਇਹੀ ਭਗਵੰਤ ਪਾਰਲੀਮੈਂਟ ਬੋਲਦਾ ਮੈਂ ਸੁਣਿਆ ਕਿ ਕبھی ਕੋਈ ਪੁਲਿਸ ਵੀ ਅਣਪਛਾਤੀ ਹੁੰਦੀ ਹੈ ਕبھی ਪੁਲਿਸ ਦਾ ਨੰਬਰ ਹੁੰਦਾ ਹੈ ਸਰਵਿਸ ਉਸ ਦਾ ਰਿਵੋਲਵਰ ਦਾ ਨੰਬਰ ਹੁੰਦਾ ਉਸ ਕੇ ਹਥਿਆਰ ਗਿਨੇ ਹੁੰਦੇ ਉਸ ਦਾ ਪੁਲਿਸ ਦਾ ਰਿਕਾਰਡ ਹੁੰਦਾ ਪੁਲਿਸ ਸਟੇਸ਼ਨ ਨੇ ਕਿੰਨੀ ਗੋਲੀ ਚਲੀ ਜਦੋਂ ਬੇਬਲ ਕਲਾ ਵਿੱਚ ਦੋ ਸਿੱਖ ਮਰੇ ਸੀ ਬਾਦਲ ਦੇ ਟਾਈਮ ਦੇ ਵੇਲੇ ਉਦੋਂ ਅਣਪਛਾਤੀ ਪੁਲਿਸ ਬਹੁਤ ਮਾਣੀ ਸੀਗੀ ਤੇ ਹੁਣ ਉਹੀ ਪਰਚਾ ਅਣਪਛਾਤੀ ਪੁਲਿਸ ਤੇ ਭਗਵੰਤ ਮਾਨ ਨੇ ਕੀਤਾ ਮੈਂ ਤੁਮ ਕਿਹੜੀ ਕਿਹੜੀ ਗੱਲ ਸੁਣਾਵਾਂ ਤੇ ਕਿ ਜੀ ਮੈਂ ਤਾਂ ਵਿਧਾਨ ਸਭਾ ਚ ਆਮ ਸੌਰੀ ਟੂ ਸੇ ਮੈਂ ਸੈਸ਼ਨ ਅਟੈਂਡ ਹੀ ਨਹੀਂ ਕੀਤਾ ਕਿਉਂਕਿ ਮੈਂ ਆਪਣੀ ਤوهਿਨ ਕਰਾਉਣ ਨਹੀਂ ਜਾਣਾ ਮੈਂ ਪੂਰਾ ਟਿਲ ਲਾ ਲਿਆ ਚਾਰ ਪੰਜ ਦਿਨ ਜਾ ਕੇ ਦੇਖ ਲਿਆ ਲੇਕਿਨ ਮੈਨੂੰ ਕਿਸਾਨਾਂ ਦੀ ਐਨਐਸਸੀ ਦੀ ਬੰਦੀ ਸਿੰਘਾਂ ਦੀ ਗੱਲ ਹੀ ਨਹੀਂ ਉਹਨਾਂ ਨੇ ਕਰਨ ਦਿੱਤੀ ਔਰ ਮੇਰਾ ਬੜਾ ਇੰਪੋਰਟੈਂਟ ਬਿੱਲ ਪੈਂਡਿੰਗ ਹੈ ਉੱਥੇ ਸਿਦਾਂਤ ਸਭਾ ਦੇਣਾ ਪਵੇਗਾ ਭਗਵਾਨ ਤੇ ਕੁਲਤਾਰ ਤੁਹਾਨੂੰ ਹਿਸਾਬ ਇੱਕ ਦਿਨ ਉਹ ਦਿਨ ਆ ਪੈਣਾ ਵਾ ਜਿਹੜਾ ਮੈਂ ਕਹਿ ਰਿਹਾ ਕਿ ਗੈਰ ਪੰਜਾਬੀਆਂ ਦੇ ਮੁਤਲਕ ਇੱਕ ਹਿਮਾਚਲ ਪ੍ਰਦੇਸ਼ ਦੇ ਤਰਜ਼ ਤੇ ਗੁਜਰਾਤ ਦੀ ਤਰਜ਼ ਤੇ ਰਾਜਸਥਾਨ ਦੀ ਤਰਜ਼ ਤੇ ਤੇ ਹੁਣ ਉੱਤਰਾਖੰਡ ਦੀ ਤਰਜ਼ ਤੇ ਇੱਕ ਕਾਨੂੰਨ ਬਣਾਓ ਕਿ ਸਾਡੇ ਪੰਜਾਬ ਦੇ ਵਿੱਚ ਬਾਹਰੋਂ ਆਣ ਕੇ ਲੋਕੀ ਸਾਡੀਆਂ ਨੌਕਰੀਆਂ ਨਾਲ ਹੜਪ ਲੈਣ ਸਾਡੇ ਜ਼ਮੀਨ ਦੇ ਮਾਲਕ ਨਾ ਬਣ ਜਾਣ ਇੱਕਦਮ ਸਾਡੀਆਂ ਸਾਡੇ ਵੋਟਰ ਨਾ ਬਣ ਜਾਣ ਆਉਣ ਜੀ ਸਭ ਕੇ ਕੰਮ ਕਰਨ ਪੈਸੇ ਕਮਾਉਣ ਜਾਣ ਇਹ ਸਾਰਾ ਸੁਪਿਆਂ ਦੇ ਵਿੱਚ ਪ੍ਰਾਈਮ ਮਿਨਿਸਟਰ ਦੀ ਸਟੇਟ ਵਿੱਚ ਕਾਨੂੰਨ ਬਣਿਆ ਹੋਇਆ ਔਰ ਮੀਥ ਹੈ ਕਹਿ ਰਿਹਾ ਸੀਗਾ ਮੈਂ ਸੁਣ ਰਿਹਾ ਸੀਗਾ ਕਿ ਅਨਪੜ ਲੋਕ ਨੇ ਜਿਹੜੇ ਕਹਿੰਦੇ ਜੀ ਅਸੀਂ ਨੌਕਰੀਆਂ ਨੂੰ ਕਿੱਦਾਂ ਰੋਕ ਸਕਦੇ ਕਿਉਂਕਿ ਸਰਕਾਰੀ ਨੌਕਰੀ ਜਦੋਂ ਐਡਵਰਟਾਈਜ਼ ਹੁੰਦੀ ਆ ਉਹਦੇ 'ਚ ਇਹ ਪੰਜਾਬ ਬੋਨਫਾਇਟ ਦਾ ਜਿਹੜੀ ਸ਼ਰਤ ਆ ਕੰਪਲੀਟਲੀ ਕਿ ਇੱਥੇ ਦੀ 12ਵੀਂ ਹੋਣੀ ਚਾਹੀਦੀ ਇੱਥੋਂ ਦਾ ਵਸਿੰਦਾ ਹੋਣਾ ਚਾਹੀਦਾ ਉਹ ਰੱਖਦੇ ਹੀ ਨਹੀਂਗੇ ਤੇ ਬਾਹਰੋਂ ਆਣ ਕੇ ਉਹ ਲੈ ਜਾਂਦੇ ਇਹਨਾਂ ਨੌਕਰੀਆਂ ਹਰਿਆਣਾ ਤੁਸੀਂ ਦੇਖੇ ਜੂਨੀਅਰ ਇੰਜੀਨੀਅਰਸ ਦੀ 164 ਚੋਂ ਜਿਹੜੀ ਨੌਕਰੀਆਂ ਬਹੁ ਗਿਣਤੀ ਜਿਹੜੀ ਸੀ ਹਰਿਆਣਾ ਰਾਜਸਥਾਨ ਲੈ ਗਿਆ ਪਹਿਲਾਂ ਬਿਜਲੀ ਬੋਰਡ ਦੀ ਪੀਐਸਪੀਸੀਲ ਦੀਆਂ ਹੋਈਆਂ ਉਸ ਤੋਂ ਪਹਿਲਾਂ ਹੋਰ ਡਿਪਾਰਟਮੈਂਟਸ ਦੀਆਂ ਹੋਈਆਂ ਤੇ ਬੜੇ ਸ਼ਰਬ ਉਹ ਲੋਕਾਂ ਨੇ ਇਹਦੀ ਵੀਥੇਰ ਦੀ ਪੁਰਾਣੀ ਵੀਡੀਓ ਸ਼ੇਅਰ ਕੀਤੀ ਜਿੱਚ ਕਹਿੰਦਾ ਸੀ ਅਸੀਂ ਪੰਜਾਬ ਦੇ ਬਾਹਰ ਦੇਆਂ ਨੂੰ ਪੰਜਾਬ ਦੇ ਵਿੱਚ ਨੌਕਰੀਆਂ ਨਹੀਂ ਲੈਣ ਦੇਵਾਂਗੇ ਔਰ ਇਹਦਾ ਪ੍ਰਬੰਧ ਕਰਾਂਗੇ ਤੇ ਹੁਣ ਪ੍ਰਬੰਧ ਹੋ ਗਿਆ ਮਿਨਿਸਟਰ ਬਣ ਕੇ ਤੁਹਾਨੂੰ ਕਹਿੰਦਾ ਜੀ ਅਨਪੜ੍ਹ ਲੋਕ ਕਹਿੰਦੇ ਨੇ ਮਨ ਮੈਨੂੰ ਵੀ ਅਨਪੜ੍ਹ ਗੱਲ ਰਿਹਾ ਹੈ ਕਿ ਅਨਪੜ੍ਹ ਲੋਕ ਕਹਿੰਦੇ ਨੇ ਕਿ ਪੰਜਾਬ ਚ ਨੌਕਰੀਆਂ ਕਿੱਦਾਂ ਬਾਹਰਿਆਂ ਨੂੰ ਰੁਕਿਆ ਜਾ ਸਕਦੀਆਂ 100% ਰੁਕਿਆ ਜਾ ਸਕਦੀਆਂ ਇਹ ਇਹ ਝੂਠ ਬੋਲ ਰਹੇ ਮੀਥੇ ਲਓ ਦਿਓ ਸਾਨੂੰ ਆ ਬਿੱਲ ਪਾਸ ਕਰੋ ਤੇ ਆਪਣੇ ਆਪ ਜਦੋਂ ਬੰਦਾ ਪੰਜਾਬ ਦਾ ਵਸਿੰਦਾ ਹੀ ਨਹੀਂ ਬਣ ਸਕਦਾ ਜ਼ਮੀਨ ਨਹੀਂ ਖਰੀਦ ਸਕਦਾ ਵੋਟਰ ਨਹੀਂ ਬਣ ਸਕਦਾ ਤੇ ਫਿਰ ਨੌਕਰੀ ਕਿੱਥੋਂ ਲੈ ਲੂਗਾ ਪੰਜਾਬ ਦੀ ਔਰ ਐਡਵਰਟਾਈਜ਼ਮੈਂਟ ਵਿੱਚ ਵਾਈ ਡੋਂਟ ਯੂ ਇਨਸਰਟ ਦੈਟ ਕੰਡੀਸ਼ਨ ਕਿ ਉਹ ਪੰਜਾਬ ਦਾ ਬੋਨੋਫਾਈਡ ਰੈਜ਼ੀਡੈਂਟ ਹੋਣਾ ਚਾਹੀਦਾ 12ਵੀਂ ਪਾਸ ਯਾ ਗ੍ਰੈਜੂਏਟ ਜਾਂ 10ਵੀਂ ਪਾਸ ਪੰਜਾਬ ਦੀ ਸਕੂਲ ਐਜੂਕੇਸ਼ਨ ਦਾ ਬੋਰਡ ਦਾ ਸਰਟੀਫਿਕੇਟ ਪਹਿਲਾਂ ਪੇਸ਼ ਕਰੋ ਕਹਿੰਦੇ ਨੇ 6 ਮਹੀਨੇ ਬਾਅਦ ਤੁਸੀਂ ਸਰਟੀਫਿਕੇਟ ਲੈ ਲਓ ਆਪੇ ਸਭ ਕੁਝ ਰੁਕਸਾਦਾ ਲੇਕਿਨ ਇਹਨਾਂ ਨੇ ਉਸ ਬੈਲ ਨੂੰ ਵੀ ਪਾਸ ਨਹੀਂ ਹੁੰਦਾ ਕਿਉਂਕਿ ਇਹਨਾਂ ਨੂੰ ਕੰਟਰੋਲ ਕਰ ਰਹੇ ਨੇ ਅਗਰ ਚੱਕਾ ਵਗੈਰਾ ਕੈਂਡੀਡੇਟਸ ਨੇ ਇਹ ਉਹਨਾਂ ਨੂੰ ਕੰਟਰੋਲ ਕਰ ਰਹੇ ਨੇ ਨਹੀਂ ਕਰ ਸਕੇ ਦੂਜਾ ਹੈਗਾ ਮੇਰਾ ਇਸ਼ੂ ਕਿ ਪੰਜਾਬ ਦਾ ਪਾਕਿਸਤਾਨ ਨਾਲ ਵਪਾਰ ਦਾ ਬਾਰਡਰ ਸੈਂਟਰਲ ਏਸ਼ੀਆ ਤੱਕ ਖੁੱਲਣਾ ਚਾਹੀਦਾ ਜਿਹੜਾ ਪੁਰਾਣਾ ਸਿਲਕ ਰੂਟ ਸੀਗਾ ਜਿਹੜਾ ਪੰਜਾਬ ਪਾਕਿਸਤਾਨ ਤੋਂ ਬਿਯੋਂਡ ਬਹੁਤ ਵੱਡਾ ਰਕਬਾ ਹੈ افغانستان ایران منگولیا ترکمینستان ازبکستان روس تک جتھے سارا ਸਾਡੀ ਜੜੀਆਂ ਫਸਲਾਂ ਕਣਕ ਝੋਨਾ ਔਰ ਗੰਨਾ ਆਲੂ ਸਬਜ਼ੀਆਂ ਫਲ ਫਰੂਟ ਐਡੀ ਫਟੀ ਮਾਰਕੀਟ ਆ ਕਿ ਸਾਨੂੰ ਐਮ ਐਸ ਬੀ ਮੰਗਣ ਦੀ ਲੋੜ ਨਹੀਂ ਚ ਪੈਣੀ ਉਹਨਾਂ ਦੇ ਉੱਤੇ ਸਾਨੂੰ ਹਾ ਇਹਦਾ ਵੱਡਾ ਅੰਦੋਲਨ ਖੱਪਣ ਦੀ ਲੋੜ ਨਹੀਂ ਚ ਪੈਣੀ ਕਿ ਭਗਵਾਨ ਕਹਿੰਦਾ ਪਾਕਿਸਤਾਨ ਨਾਲ ਬਾਰਡਰ ਨਹੀਂ ਖੋਲਣਾ ਚਾਹੀਦਾ ਇਹ ਕਿਹਦੀ ਲਾਈਨ ਟੂ ਕਰ ਰਿਹਾ बीजेपी ਦੀ ਐਮ ਐਸ ਬੀ बीजेपी ਦੀ ਲਾਈਨ ਜਿਹੜਾ ਗੈਰ ਪੰਜਾਬੀਆਂ ਦਾ ਇੱਥੇ ਪੰਜਾਬ ਵਿੱਚ ਆਉਣ ਦਾ ਰੋਕਣਾ ਉਹ ਵੀ ਭਾਜੀਪੀ ਦੀ ਲਾਈਨ ਕਿਉਂਕਿ ਜੇ ਜੇ ਸਪੀਡ ਨਾਲ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਅਗਰ ਇਹ ਕਾਨੂੰਨ ਨਾ ਲਿਆਂਦਾ ਗਿਆ ਉਹ ਦਿਨ ਦੂਰ ਨਹੀਂਗਾ ਜਿਸ ਦਿਨ ਤੁਹਾਨੂੰ ਆ ਪੱਗ ਤੇ ਪੰਜਾਬੀ ਜ਼ੁਬਾਨ ਤੇ ਪੰਜਾਬ ਦੇ ਲੋਕ ਪੰਜਾਬ ਦੇ ਵਿੱਚ ਘੱਟ ਦਿਸਣਗੇ ਕਿਉਂਕਿ ਪਿਛਲੇ ਕੁਝ ਸਾਲਾਂ ਕੁਝ ਦਹਾਕਿਆਂ ਵਿੱਚ 70-75 ਲੱਖ ਪੰਜਾਬੀ ਵਿਦੇਸ਼ਾਂ ਵਿੱਚ ਜਾ ਚੁੱਕਾ 3 ਕਰੋੜ ਆਬਾਦੀ ਦੇ ਵਿੱਚੋਂ ਔਰ ਉਹਦੀ ਜਗ੍ਹਾ ਦੇ ਉੱਤੇ ਤੁਸੀਂ ਦੇਖ ਰਹੇ ਹੋ ਮੈਨੂੰ ਕਹਿਣ ਦੀ ਲੋੜ ਨਹੀਂ ਕਿ ਹਰ ਪਿੰਡ ਦੇ ਵਿੱਚ ਕਿਸ ਤਰ੍ਹਾਂ ਮੈਂ ਕਿਸੇ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂਗਾ ਜੇ ਹਿਮਾਚਲ ਲਾਅ ਬਣਾ ਸਕਦਾ ਜੇ ਗੁਜਰਾਤ ਲੋ ਬਣਾ ਸਕਦਾ ਜੇ ਰਾਜਸਥਾਨ ਲੋ ਬਣਾ ਸਕਦਾ ਤੇ ਹੁਣ ਤਾਜ਼ਾ ਉੱਤਰਾਖੰਡ ਬਣਾ ਸਕਦਾ ਤੇ ਪੰਜਾਬ ਨੂੰ ਕਿ ਆਪਾਂ ਕਿਦਾਂ ਕਹਿ ਸਕਦੇ ਕਿ ਤੁਸੀਂ ਜੀ ਬਾਦਿਆਂ ਨੂੰ ਨਾ ਰੋਕੋ ਜੀ ਅਖੇ ਜੀ ਕੈਨੇਡਾ ਵੀ ਸਾਡੇ ਲੋਕ ਜਾਂਦੇ ਕੈਨੇਡਾ ਦੀ オリジナル ਪੋਪੂਲੇਸ਼ਨ ਨਹੀਂ ਸ਼ਿਫਟ ਹੋ ਰਹੀ ਉੱਥੇ ਹੀ ਆ ਉਹਨਾਂ ਨੂੰ ਵਰਕ ਫੋਰਸ ਚਾਹੀਦੀ ਸੀ ਉਹਨਾਂ ਨੇ ਬਾਹਰੋਂ ਲੈਂਦੇ ਚਾਈਨਾ ਤੋਂ ਇੰਡੀਆ ਤੋਂ ਪਾਕਿਸਤਾਨ ਤੋਂ ਏਸ਼ੀਅਨ ਕੰਟਰੀਜ਼ ਤੋਂ ਬੰਗਲਾਦੇਸ਼ ਤੋਂ ਸਾਡੀ オリジナル ਪੋਪੂਲੇਸ਼ਨ ਸ਼ਿਫਟ ਹੋ ਰਹੀ ਹੈ ਟਾਈਟ ਟੂ ਅੰਡਰਸਟੈਂਡ ਦੈਟ ਇਹ ਸਾਰੇ ਮੁੱਦੇ ਜਿਹੜੇ ਵਿਧਾਨ ਸਭਾ ਚ ਨਹੀਂ ਚਿਕਨ ਦਿੱਤੇ ਇਹ ਲੋਕ ਸਭਾ ਦੇ ਕਿਚੇ ਵਿੱਚ ਚੱਕਾਂਗੇ ਲੇਕਿਨ ਅਖੀਰ ਤੇ ਅੰਤ ਚ ਮੈਂ ਕਹਿਣਾ ਚਾਹਣਾ ਵੌਲੰਟੀਅਰਜ਼ ਉਹ ਕਿ ਆਪਣੇ ਲੀਡਰਸ ਨੂੰ ਪੁੱਛੋ ਤਾਂ ਸਹੀ ਇਹ ਤੁਹਾਨੂੰ ਆਪੇ ਕਹਿੰਦਾ ਸੀ ਭਗਵੰਤ ਕਿ ਆਪਣੇ ਲੀਡਰਾਂ ਨੂੰ ਪੁੱਛਿਆ ਕਰੋ ਇਹਨਾਂ ਨੂੰ ਘੇਰੋ ਇਹਨਾਂ ਨੂੰ ਪੁੱਛੋ ਕਿ ਯਾਰੋ ਇੰਨੀਆਂ ਤਿਤਲੀਆਂ ਬਾਹਰ ਨਿਕਿਆ ਉਹ ਯਾਰੋ ਇੰਨੇ ਕਲਾਕਾਰ ਉਹ ਯਾਰੋ ਯਾਰ ਉਹੀ ਮੰਤਰੀ ਉਹੀ ਐਮਐਲਏ ਉਹੀ ਲੋਕ ਸਭਾ ਦੇ ਕੈਂਡੀਡੇਟ ਹੋਰ ਕੋਈ ਬੰਦਾ ਨਹੀਂ ਤੁਹਾਨੂੰ ਲੱਭਿਆ ਜੇ ਤੁਸੀਂ ਨਹੀਂ ਪੁੱਛੋਗੇ ਤੁਹਾਡੇ ਨਜ਼ਰ ਆਊਗਾ ਕਿ ਸਾਰੇ ਅੰਤ ਭਗਤ ਤੇ ਭੇਡਾਂ ਬਣ ਕੇ ਰਹਿ ਚੁੱਕੇ ਪਰ ਮੈਨੂੰ ਪੂਰਨ ਆ ਸਕਿਆ ਇਹ ਗੱਲ ਅਵਸ਼ ਪੰਜਾਬ ਦੀ ਕਚੇੜੀ ਦੇ ਵਿੱਚ ਲੋਕਾਂ ਦੀ ਕਚੇੜੀ ਦੇ ਵਿੱਚ ਲੋਕ ਸਭਾ ਚੋਣਾਂ ਵਿੱਚ ਉੱਠਣੀਆਂ ਤਾਂ ਇੰਨੀਆਂ ਗੱਲਾਂ ਮੈਂ ਤੁਹਾਡੇ ਨਾਲ ਚਰਚਾ ਕਰਨਾ ਜੋ ਮੈਂ ਕਿਹਾ ਮੈਂ ਆਪਣੇ ਦਿਨੋਂ ਕਿਹਾ ਵਾ ਹੋ ਸਕਦਾ ਕਿਸੇ ਨੂੰ ਕੁਝ ਪੁਰਾ ਲੱਗਿਆ ਹੋਵੇ ਲੇਕਿਨ ਮੈਂ ਆਪਣੀ ਗੱਲ ਜੋ ਮੈਨੂੰ ਚੱਚੀ ਜੋ ਮੈਂ ਇਹਨਾਂ ਦੇ ਵਿੱਚ ਕੰਮ ਕਰਕੇ ਦੇਖਿਆ ਜੋ ਇਹਨਾਂ ਦੇ ਪਬਲਿਕਿਟ ਡਬਲ ਸਟੈਂਡਰਡਸ ਡਬਲ ਫੇਸਿਟਿਡ ਕੈਰੈਕਟਰਸ ਨੇ 도ਗਲੀ ਨੀਤੀ ਹੈ ਉਹਦਾ ਖੁਲਾਸਾ ਕਰਨਾ ਬਹੁਤ ਸੀਗਾ ਗੱਲਾਂ ਤਾਂ ਹੋਰ ਬਹੁਤ ਨੇ ਕਿ ਕਿ ਜੀਬੀਵਾਲ ਸਾਹਿਬ ਕਹਿੰਦੇ ਈਡੀ ਔਰ ਸੀਬੀਆ ਨੇ हमको ਵਹਾਂ ਪਰ ਰਗੜ ਦਿਆ ਹੈ ਕੱਟੜ ਇਮਾਨਦਾਰ ਉਹਦੋਂ ਬਾਅਦ ਤਾਂ ਸੁਰਮਤੂ ਸਾਡੇ ਤੇ ਕੀਤਾ ਮੇਰੇ ਤੇ ਐਨਡੀਪੀਐਸ ਤੇ ਪਰਚੇ ਕੀਤੇ ਮੇਰੇ ਪੰਜ ਪਰਚੇ ਕੀਤੇ ਇਸ 2 ਸਾਲ ਦੀ ਸਰਕਾਰ ਨੇ ਜਦੋਂ ਮੇਰੀ ਜ਼ਮਾਨਤ ਹੋਈ ਹਾਈ ਕੋਰਟ ਤੋਂ ਐਨਡੀਪੀਐਸ ਕੇਸ ਵਿੱਚ ਮੇਰੇ ਸੁਭਾਨਪੁਰ ਦਾ ਇੱਕ ਤੜਕੇ 3 ਵਜੇ ਕੇਸ ਹੋਰ ਦਰਜ ਕਰਕੇ ਮੈਨੂੰ ਦੁਬਾਰਾ ਅਰੈਸਟ ਕਰ ਲਿਆ ਉਸ ਕੇਸ ਦੇ ਵਿੱਚ ਕੀ ਤੁਸੀਂ ਪੰਜਾਬ ਪੁਲਿਸ ਤੇ ਵਿਜੀਲੈਂਸ ਨੂੰ ਨਹੀਂ ਮਿਸਯੂਜ਼ ਕਰ ਰਹੇ ਲਾਈਕ ਦ ਬੀਜੇਪੀ ਇਸ ਡੂਇੰਗ ਮਿਸਯੂਜ਼ਿੰਗ ਸੀਬੀਆ ਐਂਡ ਈਡੀ ਕੀ ਤੁਸੀਂ মিডিਆ ਪੰਜਾਬ ਦਾ ਹਾਈਜੈਕ ਨਹੀਂ ਕੀਤਾ ਤੁਸੀਂ ਕਹਿੰਦੇ ਗੋਦੀ মিডিਆ ਹਾਂ ਕੀਤਾ ਉਹਨੇ ਪਰ ਬੰਨੋ ਇਹ ਸਵੀਕਾਰ ਕਰੋ ਕਿ ਅਸੀਂ ਪੁਲਿਸ ਦਾ ਮਿਸਯੂਜ਼ ਕਰ ਰਹੇ ਅਸੀਂ মিডিਆ ਵੀ ਹਾਈਜੈਕ ਕੀਤਾ ਉਹ ਮੈਨੂੰ ਕਿੱਥੇ ਆ ਕਰਫਿਊ ਮੇਰਾ ਯਾਰ ਹੁੰਦਾ ਸੀ ਯਾਦਵੰਦਰ ਕਿੱਥੇ ਆ ਯਾਰ ਸਾਡੇ ਹੋਰ ਇੰਦਾ ਤਿੰਨ ਚਾਰ ਨੁਕਤੇ ਨਾਮ ਲਿਆ ਫੂ ਗੁਰਾ ਬਣਾਉਣ ਪਰ ਯਾਦਵੰਦਰ ਤਾਂ ਮੈਨੂੰ ਬੜੀ ਹਰਾਨਗੀ ਹੁੰਦੀ ਲੱਭਾ ਹੀ ਮੁੜ ਕੇ ਜਦੀ ਤੁਸੀਂ ਮੇਰੀ ਕਦੀ ਇੰਟਰਵਿਊ ਦੇਖੀ ਕਿਸੇ ਮੇਨਸਟ੍ਰੀਮ ਚੈਨਲ ਤੇ ਕਿਸੇ ਮੇਨਸਟ੍ਰੀਮ ਵੱਡੀ ਅਖਬਾਰ ਦੇ ਵਿੱਚ ਮੇਰੀ ਕੋਈ ਇੰਟਰਵਿਊ ਦੇਖੀ ਨੈਵਰ ਬਿਕੋਜ਼ ਇਹਨਾਂ ਨੇ ਉਹ ਸਾਰੇ মিডিਆ ਨੂੰ ਹੀ ਬੀਜੇਪੀ ਦਿੱਤੇ ਅਸਤੇ ਹਾਈ ਜਾ ਕਿਤਾ ਪਤਿਤਰੀਆਂ ਹਾਈ ਹੋਏ ਰੱਬਾ ਭਗਵੰਤ ਸਿਆ ਮੇਰਾ ਯਾਰ तितਲੀਆਂ ਵਰਗਾ ਕਦੀ ਇਸ ਫੁੱਲ ਤੇ ਕਦੀ ਇਸ ਫੁੱਲ ਤੇ ਕਦੀ ਇਸ ਫੁੱਲ ਤੇ ਮੈਂ ਦੇ ਜਵਾਬ ਪੰਜਾਬ ਦੇ ਲੋਕਾਂ ਦੇ ਕਿਤੇ ਜਵੇ ਮੇਰੇ ਨਾਲ ਜੁੜਨਾ ਸੇ ਤੁਹਾਡਾ ਸਾਰਾ ਬਹੁਤ ਸੋ ਧੰਮਾ ਕਾਈ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ